ਜਪਾਨ ਵਿੱਚ ਬਹੁਤ ਹੀ ਮਸ਼ਹੂਰ ਅਤੇ ਦਿਲ ਛੂਹਣ ਵਾਲਾ ਰਹੱਸਮਈ ਟੈਲੀਫੋਨ ਹੈ, ਜਿਸ ਨੂੰ ਕਿਹਾ ਜਾਂਦਾ ਹੈ ਹਵਾ ਵਾਲਾ ਟੈਲੀਫੋਨ, ਵਿੰਡ ਫੋਨ। ਜਪਾਨ ਦੇ ਉਤਸੁਚੀ ਸ਼ਹਿਰ ਵਿੱਚ ਇੱਕ ਪੁਰਾਣਾ ਟੈਲੀਫੋਨ ਬੂਥ ਹੈ। ਇਸ ਟੈਲੀਫੋਨ ਦਾ ਕੋਈ ਨੈਟਵਰਕ ਨਹੀਂ, ਨਾ ਹੀ ਇਹ ਕਿਸੇ ਨਾਲ ਅਸਲ ਵਿੱਚ ਜੁੜਿਆ ਹੋਇਆ ਹੈ। ਫਿਰ ਵੀ ਲੋਕ ਇਸ 'ਤੇ ਗੱਲਾਂ ਕਰਦੇ ਹਨ। ਇਸ ਦੀ ਸ਼ੁਰੂਆਤ ਕਿਵੇਂ ਹੋਈ? ਦੋ ਹਜ਼ਾਰ ਗਿਆਰਾਂ ਦੇ ਭਿਆਨਕ ਸੁਨਾਮੀ ਅਤੇ ਭੂਚਾਲ ਵਿੱਚ ਹਜ਼ਾਰਾਂ ਲੋਕ ਮਾਰੇ ਗਏ। ਇੱਕ ਵਿਅਕਤੀ ਇਤਾਰੂ ਨੇ ਇਹ ਟੈਲੀਫੋਨ ਆਪਣੀ ਮਰੀ ਹੋਈ ਭੈਣ ਨਾਲ ਗੱਲ ਕਰਨ ਲਈ ਲਗਾਇਆ। ਉਸ ਦਾ ਮੰਨਣਾ ਸੀ ਕਿ ਉਸ ਦੇ ਸ਼ਬਦ ਹਵਾ ਰਾਹੀਂ ਉਸ ਤੱਕ ਪਹੁੰਚਦੇ ਹਨ। ਲੋਕ ਕਿਉਂ ਵਰਤਦੇ ਹਨ ਇਸ ਟੈਲੀਫੋਨ ਨੂੰ? ਜੇ ਲੋਕ ਆਪਣੇ ਪਿਆਰੇ ਗੁਆ ਬੈਠੇ, ਉਹ ਇੱਥੇ ਆ ਕੇ ਦੁੱਖਾਂ ਸਾਂਝੇ ਕਰਦੇ ਹਨ, ਅਧੂਰੀਆਂ ਗੱਲਾਂ ਕਹਿੰਦੇ ਹਨ, ਅਲਵਿਦਾ ਕਹਿੰਦੇ ਹਨ। ਇਹ ਟੈਲੀਫੋਨ ਦਿਲ ਦਾ ਸਹਾਰਾ ਬਣ ਗਿਆ ਹੈ। ਰਹੱਸ ਕੀ ਹੈ ਇਸ ਦਾ? ਟੈਲੀਫੋਨ ਕੰਮ ਨਹੀਂ ਕਰਦਾ, ਫਿਰ ਵੀ ਲੋਕਾਂ ਨੂੰ ਲੱਗਦਾ ਹੈ ਕਿ ਉਹਨਾਂ ਦੀ ਗੱਲ ਕਿਸੇ ਤਰ੍ਹਾਂ ਸੁਣੀ ਜਾਂਦੀ ਹੈ। ਮਨ ਨੂੰ ਸ਼ਾਂਤੀ ਮਿਲਦੀ ਹੈ। ਦੁਨੀਆ ਭਰ ਤੋਂ ਲੋਕ ਇਸ ਨੂੰ ਦੇਖਣ ਆਉਂਦੇ ਹਨ। ਕਈ ਫਿਲਮਾਂ, ਡਾਕੂਮੈਂਟਰੀਆਂ ਅਤੇ ਕਿਤਾਬਾਂ ਵਿੱਚ ਇਸ ਦਾ ਜ਼ਿਕਰ ਹੈ। ਇਹ ਟੈਲੀਫੋਨ ਟੈਕਨੋਲੋਜੀ ਨਹੀਂ ਹੈ, ਭਾਵਨਾ, ਯਾਦਾਂ ਅਤੇ ਇਨਸਾਨੀ ਦਰਦ ਦੀ ਕਹਾਣੀ ਹੈ।